ਕਈ ਕਿਲੋ ਹੁਣ ਖੋਟੇ ਮੁੱਦ ਲਾਵੇ ਉਂਗਲਾਂ ਕਰਾ ਦੇ, ਲਾਵੇ ਉਂਗਲਾਂ ਕਰਾ ਦੇ। ਬੰਦੇ ਜੋ ਲਗਾਂਦੇ ਕੋਈ ਹੁੰਦਾ ਨਹੀਂ ਸਟੈਂਡ, ਬੰਦੇ ਜੋ ਲਗਾਂਦੇ ਕੋਈ ਹੁੰਦਾ ਨਹੀਂ।
ਪਿੰਡ ਵਾਲੇ ਸਾਰੇ ਮਿਲ ਕੇ ਬੜੀ ਧੂਮ-ਧਾਮ ਨਾਲ ਮੇਲਾ ਮਨਾ ਰਹੇ ਹਾਂ ਅਸੀਂ। ਹਾਂਜੀ, ਤੇ ਅਗਾਂਹ ਵੀ ਬਾਬਾ ਜੀ ਕਿਰਪਾ ਕਰਨ, ਬਾਬਾ ਮਹਾਂਦਾਸ ਜੀ। ਹਾਂਜੀ, ਤੇ ਇੰਜ ਹੀ ਜਿਹੜਾ ਮੇਲਾ ਧੂਮ-ਧਾਮ ਨਾਲ ਮਨਾਇਆ ਜਾਇਆ ਕਰੇਗਾ। ਸੰਗਤਾਂ 'ਚ ਬਹੁਤ ਉਤਸ਼ਾਹ ਜੀ, ਬਹੁਤ ਜ਼ਿਆਦਾ। ਹਾਂਜੀ, ਬਹੁਤ ਜ਼ਿਆਦਾ ਸੰਗਤਾਂ 'ਚ ਉਤਸ਼ਾਹ ਵਾ ਤੇ ਸੰਗਤਾਂ ਦੇ ਹੁੰਮ ਹੁਮਾ ਕੇ ਮੈਂ ਕਿਹਾ 25 ਤੋਂ 30 ਹਜ਼ਾਰ ਬੰਦਾ ਜਿਹੜਾ ਵਾ ਇੱਥੇ ਬਾਬਾ ਜੀ ਦੇ ਦਰਸ਼ਨ ਇਸ ਵੇਲੇ ਤੱਕ ਕਰ ਚੁੱਕਾ ਵਾ ਤੇ ਹਾਲੇ ਵੀ ਲਾਈਨ ਨਹੀਂ ਗੀ ਬਾਬਾ ਜੀ ਦੇ ਮਤਲਬ ਟੁੱਟ ਰਹੀ। ਹਾਂਜੀ, ਤੇ ਉਮੀਦ ਆ ਵੀ ਇਹ ਕਾਫੀ ਇਹਦੀ ਗਿਣਤੀ ਜ਼ਿਆਦਾ ਜਾਊਗੀ ਜੀ।
ਬੋਲ ਬਾਬਾ ਮਹਾਂਦਾਸ ਦੀ ਜੈ। ਅੱਜ ਬੱਲ ਬਾਵਾ ਫਤਿਹਗੜ੍ਹ ਚੂੜੀਆਂ ਦੇ ਲਾਗੇ ਵਿਸਾਖੀ ਦੀ ਕਮੇਟੀ ਵੱਲੋਂ ਸਾਰਿਆਂ ਨੂੰ ਵਧਾਈ। ਇਹ ਬਾਬਾ ਮਹਾਦਾਸ ਜੀ ਦੀ ਗੱਦੀ ਹੈ ਫਤਿਹਗੜ੍ਹ ਚੂੜੀਆਂ ਦਾ ਔਰ ਹਿੰਦੂ ਸਿੱਖਾਂ ਦਾ ਇੱਕ ਸਾਂਝਾ ਤਿਉਹਾਰ ਹੈ। ਇੱਥੇ ਬਿਨ ਭੇਦ ਭਾਵ ਤੋਂ ਸਾਰੀਆਂ ਜਾਤਾਂ ਆਣ ਕੇ ਬੜੇ ਉਤਸ਼ਾਹ ਨਾਲ ਬਾਬਾ ਜੀ ਦੀ ਸੇਵਾ ਵਿੱਚ ਹਾਜ਼ਰ ਹੁੰਦੀਆਂ ਹਨ ਅਤੇ ਇੱਥੋਂ ਖੁਸ਼ੀਆਂ ਪ੍ਰਾਪਤ ਕਰਦੀਆਂ ਹਨ। ਅੱਜ ਕੋਈ 30-35 ਹਜ਼ਾਰ ਬੰਦਾ ਇੱਥੇ ਬਾਬਾ ਮਹਾਦਾਸ ਜੀ ਦੇ ਦਰ ਤੇ ਆ ਕੇ ਸੀਸ ਨਿਵਾਉਂਦਾ ਹੈ ਅਤੇ ਖੁਸ਼ੀਆਂ ਪ੍ਰਾਪਤ ਕਰਦਾ ਹੈ। ਸਵੇਰ ਤੋਂ ਹੀ ਸੰਗਤਾਂ ਦੇ ਵਿੱਚ ਕਮੇਟੀ ਅਤੇ ਸਾਰੇ ਸੱਜਣ ਫਤਿਹਗੜ੍ਹ ਚੂੜੀਆਂ ਦੇ ਹੋਰ ਵੀ ਨੌਜਵਾਨ ਸਭਾ ਜਿਹੜੀਆਂ ਵਾ, ਇੱਥੇ ਆਣ ਕੇ ਸਾਰਿਆਂ ਦੀਆਂ ਸੇਵਾ ਵਿੱਚ ਲੱਗੀਆਂ ਹੋਈਆਂ ਹਨ ਔਰ ਮੈਂ ਇਹਨਾਂ ਸਾਰਿਆਂ ਦਾ ਬਹੁਤ ਅਤੀ ਧੰਨਵਾਦੀ ਹਾਂ, ਜਿਹੜੇ ਆਈਆਂ ਹੋਈਆਂ ਸੰਗਤਾਂ ਦੀ ਵੱਧ ਤੋਂ ਵੱਧ ਸੇਵਾ ਕਰ ਰਹੇ ਹਨ। ਲੋਕਾਂ 'ਚ ਵੀ ਬਹੁਤ ਉਤਸ਼ਾਹ ਹੈ ਔਰ ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦਾ ਹਾਂ ਕਿ ਬਾਬਾ ਜੀ ਦੇ ਅਸਥਾਨ ਦੇ ਉੱਤੇ ਵੱਧ ਤੋਂ ਵੱਧ ਆਓ ਤੇ ਖੁਸ਼ੀਆਂ ਪ੍ਰਾਪਤ ਕਰੋ। ਹਰਿਦੁਆਰ ਦੀ ਵੀ ਸਾਡੀ ਸਰਾਂ ਵਾ, ਉੱਥੇ 35 ਤੋਂ 40 ਕਮਰੇ ਆ, ਏਸੀ ਕਮਰੇ ਆ। ਕਿਸੇ ਵੀ ਇਲਾਕੇ ਦੇ ਆਦਮੀ ਨੇ ਜਾਂ ਕਿਸੇ ਹੋਰ ਨੇ ਵੀ ਜਾਣਾ ਹੋਵੇ, ਉੱਥੇ ਦੂਧਾਧਾਰੀ ਮਹਾਜਨ ਭਵਨ ਦੇ ਨਾਲ ਸਾਡੀ ਬਾਬਾ ਮਹਾਦਾਸ ਜੀ ਦੀ ਬਹੁਤ ਸੋਹਣੀ ਸਰਾਂ ਵਾ, ਬਹੁਤ ਅੱਛੀ ਵਿਵਸਥਾ ਹੈ। ਆਪ ਉੱਥੇ ਜਾ ਸਕਦੇ ਹੋ ਔਰ ਰਹਿ ਸਕਦੇ ਹੋ। ਹਰਿਦੁਆਰ ਦੀ ਕਿਸੇ ਨੇ ਵੀ ਜਾਣਾ ਹੋਵੇ ਤੇ ਬਾਬਾ ਜੀ ਦੇ ਜਾ ਸਕਦੇ ਹੋ। ਇੰਨੀ ਗੱਲ ਕਰਦਾ ਹੋਇਆ ਆਪ ਦਾ ਸਾਰਿਆਂ ਦਾ ਮੈਂ ਅਤੀ ਧੰਨਵਾਦੀ ਹਾਂ। ਇੱਕ ਵਾਰ ਫਿਰ ਬਾਬਾ ਮਹਾਦਾਸ ਜੀ ਵੱਲੋਂ ਆਪ ਜੀ ਨੂੰ ਜੀ ਆਇਆਂ ਆਖਦਾ ਹਾਂ।
ਜੈ ਸ਼੍ਰੀ ਰਾਮ ਜੀ। ਅੱਜ ਅਸੀਂ ਪਿੰਡ ਬੱਲ ਬਾਵਾ ਵਿਖੇ ਮੰਦਿਰ ਬਾਬਾ ਮਹਾਦਾਸ ਜੀ ਦਾ, ਉੱਥੇ ਅਸੀਂ ਬਲੱਡ ਡੋਨੇਸ਼ਨ ਕੈਂਪ ਲਗਾਇਆ ਹੈ। ਪ੍ਰਧਾਨ ਸਾਹਿਬ ਨਈਅਰ ਅੰਕਲ ਔਰ ਸਲਵਾਨ ਅੰਕਲ ਦੀ ਅਗਵਾਈ ਦੇ ਹੇਠ ਅਸੀਂ ਕੇਸ਼ੇ ਭਾਈ ਦੇ ਸਹਿਯੋਗ ਦੇ ਨਾਲ ਬਲੱਡ ਕੈਂਪ ਲਗਾਉਂਦੇ ਹਾਂ। ਇੱਥੇ ਸਾਡਾ ਦੂਸਰਾ ਕੈਂਪ ਹੈ, ਸਾਲ ਬਾਅਦ ਕੈਂਪ ਲੱਗਦਾ ਹਰ ਮੇਲੇ ਤੇ। ਹੁਣ ਤੱਕ ਅਸੀਂ 30 ਤੋਂ 40 ਯੂਨਿਟ ਬਲੱਡ ਇਕੱਠਾ ਕਰ ਚੁੱਕੇ ਹਾਂ ਔਰ ਇਹ ਸਾਰਾ ਬਲੱਡ ਥੈਲੇਸੀਮੀਆ ਬਿਮਾਰੀ ਦੇ ਬੱਚਿਆਂ ਵਾਸਤੇ ਇਕੱਠਾ ਕੀਤਾ ਜਾਂਦਾ ਹੈ। ਅਸੀਂ ਆਏ ਹੋਏ ਲੋਕਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਤੇ ਬਾਬਾ ਮਹਾਦਾਸ ਜੀ ਦੀ ਕਿਰਪਾ ਨਾਲ ਚਾਹੁੰਦੇ ਕਿ ਹਰ ਸਾਲ ਇਸ ਤਰ੍ਹਾਂ ਹੀ ਖੂਨਦਾਨ ਦਾ ਕੈਂਪ ਚੱਲਦਾ ਰਹੇ, ਤਾਂ ਕਿ ਅਸੀਂ ਲੋੜਵੰਦ ਬੱਚਿਆਂ ਤੱਕ ਤੇ ਲੋੜਵੰਦ ਮਰੀਜ਼ਾਂ ਤੱਕ ਖੂਨ ਪਹੁੰਚਾ